ਇਹ ਤਾਂ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਲੱਗਦੀ ਆ। ਇੱਕ ਵਾਰੀ ਇਹਦੇ ਤੋਂ ਸੋਨਾ ਲੈ ਲਾਂ, ਫੇਰ ਦੇਖ ਇਹਦੇ ਮੈਂ ਕਿਵੇਂ ਭਾਜੜਾਂ ਪਵਾਉਣੀ ਆ।
ਆ ਜਾਂਦਾ।
ਸ਼ਰਮ ਲਾ ਰੱਖੀ ਆ ਸਾਰੇ ਟੱਬਰ ਨੇ, ਆ ਚੌਰਾਂ ਨਾਲ ਰਲਿਆ ਆ, ਡੁੱਬ ਕੇ ਮਰਨਾ। ਲੱਗੀ ਸਮਝ? ਮੈਂ ਤੈਨੂੰ ਪਹਿਲਾਂ ਹੀ ਨਹੀਂ ਤੇਰੇ ਪੇਕੇ ਘਰ ਜਾਣ ਦਿੰਦੀ। ਇਹ ਦੇਖ ਲਈ, ਉਹਨਾਂ ਦਾ ਵੀ ਆਉਣਾ ਬੰਦ ਕਰ ਦੂੰ ਜੇ ਆਪਣੀ ਜ਼ਬਾਨ ਖੋਲੀ ਐ। ਹਾਂ ਹਾਂ ਭਾਈ, ਸਾਡੇ ਵੱਲੋਂ ਰਿਸ਼ਤਾ ਪੱਕਾ ਸਮਝੋ ਤੁਸੀਂ। ਲੈ ਮੇਰੇ ਜਵਾਕ ਮੇਰੇ ਕਹੇ ਤੇ ਮੋੜ ਦੇਣ, ਕਦੀ ਵੀ ਨਹੀਂ ਹੋ ਸਕਦਾ। ਚੱਲ ਚੰਗਾ ਭਾਈ,
ਹੈਂ ਕੁਲਦੀਪ ਕੁਰੇ, ਕੌਣ ਸੀ ਬਣਾ ਫੋਨ ਤੇ ਇਹ ਤੇ?
ਤੈਨੂੰ ਦੱਸਣਾ ਜ਼ਰੂਰੀ ਹੈ।
ਮੈਂ ਕੀ ਕਹਿਣਾ, ਦੱਸ ਦੇ ਮੈਨੂੰ ਵੀ। ਹਾਂ
ਰਿਸ਼ਤਾ ਕੀਤਾ gogi ਦਾ, ਬਾਹਲੀ ਸਿਆਣੀ ਕੁੜੀ ਐ, ਵਿਚੋਲੇ ਦਾ ਫੋਨ ਸੀ।
ਹਾਂ, ਅੱਛਾ ਅੱਛਾ, ਪੁੱਛ ਲਿਆ gogi ਨੂੰ?
ਹੂੰ,
ਪੁੱਤ ਪੁੱਛ ਲਿਆ ਸੀ ਫਿਰ?
gogi ਨੂੰ ਪੁੱਛਣਾ ਜ਼ਰੂਰੀ ਐ, ਨਾਲੇ ਤੈਨੂੰ ਪੁੱਛਣਾ ਜ਼ਰੂਰੀ ਐ।
ਉਹ ਨਹੀਂ, ਅੱਜ ਕੱਲ ਤਾਂ ਫਿਰ ਮੁੰਡਿਆਂ ਨੂੰ ਤਾਂ ਪੁੱਛਣਾ ਜ਼ਰੂਰੀ ਐ। ਹੈਂ, ਪੁੱਛ ਲਿਆ ਕੋਈ? ਚੱਲ ਭਾਈ ਹੋ,
ਹੂੰ, ਤੈਨੂੰ ਕਿੰਨੀ ਵਾਰ ਕਿਹਾ ਵੀ ਰੋਟੀ ਖਾਣ ਲਈ ਆਪਣਾ ਮੂੰਹ ਖੋਲਿਆ ਕਰ, ਲੱਗੀ ਸਮਝ ਤੈਨੂੰ? ਐਵੇਂ ਬੈਠਾ ਬੜਬੜ ਕਰਦਾ ਰਹਿਣਾ।
ਚੱਲ ਮੈਂ ਤਾਂ ਊਂ ਸਹਿਜ ਮਤੇ ਨਾਲ ਪੁੱਛ ਲਿਆ।
ਲੈ gogi ਵੀ ਆ ਗਿਆ।
ਚੱਲ
gogi ਮੋਹਰੇ ਨਾ ਇਹ ਗੱਲਾਂ ਕਰੀ ਜਿਹੜੀਆਂ ਮੇਰੇ ਮੋਹਰੇ ਬੋਲੀ ਜਾਂਦਾ।
ਬੀਬੀ ਕੀ ਰਿਸ਼ਤੇ ਦੀਆਂ ਗੱਲਾਂ ਕਰੀ ਜਾਂਦੀ ਹੈ।
ਤੇਰੀਆਂ ਹੀ ਚੱਲਦੀਆਂ।
ਆ ਗਿਆ ਪੁੱਤ,
ਹਾਂ ਬੀਬੀ, ਆ ਗਿਆ।
ਤੇਰੇ ਵਾਸਤੇ ਪੁੱਤ ਖੁਸ਼ਖਬਰੀ ਹੈ ਇੱਕ।
ਕਾ- ਕਿਹੜੀ ਖੁਸ਼ਖਬਰੀ?
ਤੇਰਾ ਰਿਸ਼ਤਾ ਪੱਕਾ ਕਰਤਾ ਆ, ਵਿਚੋਲੇ ਦਾ ਹੁਣੇ ਹੀ ਫੋਨ ਆ ਕੇ ਹਟਿਆ।
ਹੂੰ
ਬਹੁਤ ਘਰਾਣੇ ਘਰ ਦੀ ਕੁੜੀ ਐ, ਪਤਾ ਦੇਣ ਲੈਣ ਕਿੰਨਾ ਕਰਨਗੇ, ਗੱਡੀ ਦੇਣਗੇ ਤੈਨੂੰ ਸੁੱਖ ਨਾਲ ਗੱਡੀ।
ਮੈਂ ਨਹੀਂ ਕਰਾਉਣਾ ਵਿਆਹ। ਮੈਂ ਬਾਪੂ ਤੈਨੂੰ ਦੱਸਿਆ ਹੋਇਆ ਪਹਿਲਾਂ ਵੀ ਮੈਂ ਵਿਆਹ ਨਹੀਂ ਕਰਾਉਣਾ ਹਜੇ।
ਬਾਪੂ ਨੂੰ ਕਿਹੜੀ ਵੇਲੇ ਦੱਸਤਾ ਤੂੰ?
ਮੈਂ ਦੱਸਿਆ ਸੀ ਬਾਪੂ ਨੂੰ ਇੱਕ ਵਾਰੀ।
ਨਾ ਮਾਂ ਨੂੰ ਦੱਸਣਾ ਤੂੰ ਜ਼ਰੂਰੀ ਨਹੀਂ ਸਮਝਦਾ?
ਨਾ, ਮੈਂ ਕਰਾਉਣੀ ਨਹੀਂ ਜਦੋਂ।
ਤੂੰ ਬੁੱਢਾ ਹੋ ਕੇ ਕਰਾਉਣਾ?
ਮੈਂ ਕਰਾਉਂਗਾ, ਆਪਦੀ ਮਰਜ਼ੀ ਨਾਲ ਕਰਾਉਂਗਾ, ਜਦੋਂ ਕਰਾਉਣਾ ਹੋਇਆ ਤੁਹਾਨੂੰ ਦੱਸ ਦੂੰ।
ਓਏ ਇਹੀ ਦੇਖ ਲਈ ਤੂੰ, ਇਹਦੀ ਵੀ ਗੱਲ ਸੁਣ ਲੈ, ਕੋਈ ਗੱਲ ਨਹੀਂ, ਮਾੜਾ ਜਿਹਾ ਤੂੰ ਦੇਖ ਲੈ, ਤੂੰ ਇਹਨੂੰ ਦੱਸ ਤਾਂ ਪੁੱਛ ਤਾਂ ਲੈਂਦੀ ਮਾੜਾ ਜਿਹਾ ਪਹਿਲਾਂ।
ਬੂ ਮੈਂ ਮਰ ਜਾ,
ਹਾਂ ਨਹੀਂ ਸੀ ਨਾ ਕਰਨੀ।
ਹਾਂ ਕਰਨ ਤੋਂ ਪਹਿਲਾਂ ਮੈਨੂੰ ਤਾਂ ਪੁੱਛਣਾ ਸੀ।
ਹਾਂ ਮੈਂ ਹੀ ਕਹਿਣਾ ਫਿਰ,
ਸਾਡੇ ਤਾਂ ਕਿਸੇ ਨੇ ਸਾਰੇ ਲਾਣੇ 'ਚ ਨਾ ਆਪਣੀ ਮਰਜ਼ੀ ਨਾ ਕਰਾਇਆ ਤੇ ਤੂੰ ਕਹਿੰਦਾ ਮੈਂ ਆਪਣੀ ਮਰਜ਼ੀ ਨਾ ਕਰਾਉਣਾ। ਵੇ ਮਾੜੀ ਮੋਟੀ ਸ਼ਰਮ ਹਿਆ ਹੈ? ਮੇਰੇ ਭਾਈ ਕੀ ਕਹਿਣਗੇ? ਵੇ ਤੇਰੀ ਭੂਆ ਉਹ ਕੀ ਬੋਲੂਗੀ? ਹਾਏ ਵੇ ਰੱਬਾ ਮੇਰਿਆ। ਵੇ ਆਹ ਦੇਖ, ਰਿਸ਼ਤਾ ਤਾਂ ਜਿੱਥੇ ਮੈਂ ਪੱਕਾ ਕਰਤਾ ਨਾ ਉੱਥੇ ਹੀ ਹੋਣਾ, ਹੋਰ ਕਿਤੇ ਨਹੀਂ ਹੋਣਾ। ਚਾਹੇ ਇੱਕ ਵਾਰੀ ਕਹਾ ਲਾ, ਚਾਹੇ ਸੌ ਵਾਰੀ ਕਹਾ ਲਾ।
ਇਹਦੀ ਚੱਲਦੀ ਐ।
ਮੈਂ ਬਾਪੂ ਕਰਾਉਣਾ ਹੀ ਨਹੀਂ, ਮੈਂ ਕਰਾਉਣਾ ਨਹੀਂ, ਮੈਂ ਹਜੇ ਨਹੀਂ ਕਰਾਉਣਾ ਬਸ।
ਕੀ ਬੋਲੀ ਇਹਦੇ ਮੂਰੇ ਹੁਣ
ਕਮਾਲ ਹੋ ਗਈ। ਉਹ ਜਿਹੜੀਆਂ ਤੂੰ ਜਵਾਕਾਂ ਨੂੰ ਉਂਗਲਾਂ ਲਾਉਣਾ ਨਾ, ਤੇਰਾ ਮੈਂ ਨਾਸਾਂ ਸਵਾਰ ਕੇ ਭੰਨੂ।
ਮੇਰੀ। ਮੈਂ ਉਹ ਕਰ ਲਓ ਯਾਰ ਜਿਵੇਂ ਕਰਦੇ ਹੋ, ਮੈਂ ਤਾਂ ਮੈਂ ਤਾਂ ਬਾਗੀ ਜਾਣਾ ਘਰੋਂ, ਨਿਕਲ ਘਰੋਂ ਕੱਢ ਦੋ ਫਿਰ ਮੈਨੂੰ।
ਤੂੰ ਘਰੋਂ ਕਾਹਨੂੰ ਨਿਕਲਣਾ, ਤੂੰ ਹੀ ਮਰ ਜਾ, ਖੂ ਖਾਤਾ ਕਰਦੇ ਕੋ ਗੰਦਾ ਜਵਾਕਾਂ ਨੂੰ ਭੜਕਾਉਂਦਾ।
ਮੈਂ ਤਾਂ ਉਹੀ ਬੈਠਾ, ਮੈਨੂੰ ਤਾਂ ਪੁੱਛਦੀ ਨਹੀਂ, ਉਹਨੂੰ ਤਾਂ ਪੁੱਛ ਲੈ ਵਿਚਾਰੇ ਨੂੰ ਕੁਛ। ਅੱਜ ਕੱਲ ਦਾ ਜ਼ਮਾਨਾ ਨਹੀਂ ਭਲਾਈ ਉਹ ਕਰਦਾ ਪੁੱਛਦਾ ਹੈਗਾ। ਘਰੇ ਮਾੜੀ ਮੋਟੀ ਗੱਲ ਤਾਂ ਹੋਵੇ, ਪਹਿਲਾਂ ਚੱਲਦੀ ਸੀ, ਚੱਲ ਬੁੜੀਆਂ ਦੀ ਚੱਲ।
ਚੁੱਪ ਕਰ।
ਇਹ ਨਹੀਂ ਹੋ ਸਕਦਾ ਬੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਵੇ, ਨਾ ਮੈਂ ਹੋਣ ਦੇਣਾ। ਹਾਏ ਹਾਏ, ਮੇਰੇ ਭਾਈਆਂ ਨੂੰ ਤਾਂ ਛਾਪਾਂ ਪੈਣੀਆਂ ਸੀ ਇੱਥੋਂ, ਮੇਰੀ ਨਣਦ ਨੂੰ। ਹਾਏ ਮੇਰਾ ਰਾਣੀ ਹਾਰ, ਹੁਣ ਕੀ ਹੋਊਗਾ? ਪਰ ਮੈਂ ਇਹਨੂੰ ਆਪਣੀ ਮਰਜ਼ੀ ਨਹੀਂ ਕਰਨ ਦਿੰਦੀ। ਮੇਰੀ ਗੱਲ ਸੁਣ ਲੈ ਬੁੜਿਆ, ਜੇ ਇਹਨੂੰ ਤੂੰ ਅੱਜ ਤੋਂ ਬਾਅਦ ਉਂਗਲ ਲਾਈ ਨਾ, ਮੇਰੇ ਤੋਂ ਬੁਰਾ ਕੋਈ ਨਹੀਂ। ਆ ਜਿਹੜੀ ਤੈਨੂੰ ਦੋ ਟਾਈਮ ਦੀ ਰੋਟੀ ਮਿਲਦੀ ਆ ਨਾ,
ਉਹ ਚੱਲ ਮੈਂ ਕੁਛ ਨਹੀਂ ਕਹਿੰਦਾ, ਠੀਕ ਆ ਠੀਕ ਆ।
ਹਾਂ ਕੁਛ ਕਹਿ ਵੀ ਨਾ ਦੇਈ।
ਹਾਂ, ਕਰ ਲੈ ਤੂੰ ਆਪਦੀਆਂ ਕਰ ਲੈ, ਕੋਈ ਨਹੀਂ।
ਐਂ ਕਿਵੇਂ ਕਰ ਦੂ ਮੇਰੀ ਮੰਮੀ ਵਿਆਹ? ਮੇਰੀ ਵੀ ਜ਼ਿੰਦਗੀ ਹੈ ਯਾਰ। ਹੁਣ ਮੈਂ ਕੀ ਕਰਾਂ ਫਿਰ? ਮੈਂ ਅਮਨ ਨੂੰ ਧੋਖਾ ਵੀ ਨਹੀਂ ਦੇ ਸਕਦਾ, ਜਦੋਂ ਇੰਨੇ ਚਿਰ ਦੀ ਮੇਰੇ ਨਾਲ ਹੈ ਉਹ। ਹੁਣ ਛੱਡਣਾ ਤਾਂ ਗਲਤ ਗੱਲ ਹੋ ਜੂ। ਚੱਲ ਮੈਂ ਐਂ ਕਰਦਾ, ਮੈਂ ਅਮਨ ਨਾਲ ਗੱਲ ਕਰਦਾ। ਹੈਲੋ।
ਹੈਲੋ।
ਹਾਂ ਅਮਨ,
ਹਾਂਜੀ।
ਘਰੇ ਤਾਂ ਪੰਗਾ ਪੈ ਗਿਆ।
ਕਾਹਦਾ ਪੰਗਾ?
ਮੇਰੀ ਮਾਂ ਮੇਰਾ ਵਿਆਹ ਕਰਦੀ ਹੈਗੀ। ਉਹ ਕਹਿੰਦੀ ਉਹ ਕਹਿੰਦੀ ਮੈਂ ਰਿਸ਼ਤਾ ਦੇਖ ਰੱਖਿਆ, ਫੋਨ ਤੇ ਗੱਲ ਕਰੀ ਜਾਂਦੀ ਸੀ ਜਦੋਂ ਮੈਂ ਘਰੇ ਗਿਆ।
ਐਂ ਕਿਵੇਂ ਕਰ ਦੂਗੀ? ਫਿਰ ਕੀ ਕਰੀਏ ਹੁਣ?
ਫਿਰ ਆਪਾਂ ਨੂੰ ਕਰਨਾ ਪਊਗਾ ਕੁਛ। ਤੂੰ ਐਂ ਕਰ, ਤੂੰ ਮਾਨਸਾ ਪਹੁੰਚ ਛੇਤੀ, ਮੈਂ ਆਉਣਾ, ਫਿਰ ਆਪਾਂ ਕਰਦੇ ਹਾਂ।
ਹਾਂ। ਅੱਛਾ। ਫਿਰ ਕੀ ਕਰਾਂਗੇ ਆਪਾਂ?
ਕੋਈ ਨਹੀਂ, ਆ ਕੇ ਕਰਦੇ ਹਾਂ ਗੱਲ ਆਪਾਂ, ਮੈਂ ਤੈਨੂੰ ਆ ਕੇ ਕਰਦੇ ਹਾਂ ਆਪਾਂ ਸਾਰੀ ਸਲਾਹ।
ਮੈਂ ਮੈਂ ਆਪਦੇ ਗਹਿਣੇ ਗੁਣੇ ਚੱਕ ਲਿਆਵਾਂ ਸਾਰੇ?
ਚੱਕ ਲਿਆ, ਸਾਰਾ ਕੁਝ ਚੱਕ ਲਿਆ।
ਠੀਕ ਹੈ, ਠੀਕ ਹੈ, ਮੈਂ ਪਹੁੰਚਦੀ ਹਾਂ।
ਹਾਂ, ਕਿਰਾ ਮਾਨਸਾ ਪਹੁੰਚ, ਮੈਨੂੰ ਛੇਤੀ ਫੋਨ ਕਰ ਆ ਕੇ।
ਹਾਂ ਠੀਕ ਹੈ।
ਠੀਕ ਆ, ਠੀਕ ਆ,
ਠੀਕ।
ਜਾਵਾਂ ਮਾਨਸਾ ਮੈਂ ਫਿਰ।
gogi ਚਾਹ ਤਾਂ ਪੀ ਜਾ।
ਨਾ ਨਾ, ਬਸ ਮੈਂ ਨਹੀਂ ਪੀਣੀ ਚਾਹ।
ਲੈ ਹੁਣ ਤਾਂ ਤੂੰ ਆਇਆ ਸੀ ਹਜੇ।
ਨਾ ਨਾ, ਮੈਨੂੰ ਜਾਣ ਦਿਓ।
ਲੈ ਭੱਜਿਆ ਜਾਂਦਾ ਗਾ, ਕੋਈ ਗੱਲ ਨਹੀਂ ਦੱਸਦਾ, ਬਾਤ ਨਹੀਂ ਦੱਸਦਾ। ਲਓ ਮੰਮੀ ਚਾਹ, ਐਵੇਂ gogi ਖਾਤਰ ਲਈ ਸੀ, gogi ਨੇ ਤਾਂ ਪੀਤੀ ਨੀਗੀ।
ਨਾ gogi ਕਿੱਧਰ ਵਗ ਗਿਆ ਹੁਣ?
ਪਤਾ ਨਹੀਂ ਮੰਮੀ, ਫੋਨ ਜਾ ਆਇਆ ਸੀਗਾ ਤੇ ਕੰਨ ਨਾਲ ਲਾ ਕੇ ਮੈਨੂੰ ਕਹਿੰਦਾ ਚਾਹ ਤਾਂ ਮੈਂ ਪੀਂਦਾ ਨਹੀਂ, ਮੈਂ ਤਾਂ ਜਾਣਾਗਾ।
ਕਮਾਲ ਹੋਈ ਪਈ ਆ, ਇਹਨਾਂ ਦੇ ਫੋਨਾਂ ਨੂੰ ਫੜ ਕੇ ਪਹਿਲਾਂ ਅੱਗ ਲਾਉਣ ਵਾਲੀ ਹੋਈ ਐ। ਕਿਸੇ ਦੀ ਨਾ ਸੁਣਦੇ ਨਾ ਗਿਣਦੇ। ਲੈ ਫੋਨ ਆਇਆ, ਕੋਈ ਨਹੀਂ ਆ ਲੈਣ ਦੇ, ਆਏ ਤੇ ਕਰਦੀ ਆ ਗੱਲ ਇਹਦੇ ਨਾਲ। ਆ ਠੰਡੀ ਮੱਥੇ ਮਾਰਤੀ, ਲੈ ਫੜ ਗਰਮ ਕਰਕੇ ਲਿਆ।
ਲਿਆ ਤਾਂ ਨਹੀਂ ਮੰਮੀ।
ਕੱਲੇ ਕੱਲੇ ਨੇ ਜੀਣਾ ਮੁਸ਼ਕਲ ਕੀਤਾ ਪਿਆ।
ਆ ਜਾ ਆ ਜਾ।
ਮੈਨੂੰ ਤਾਂ ਡਰ ਲੱਗੀ ਜਾਂਦਾ, ਤੁਹਾਡੇ ਘਰ ਦੇ ਕੁਛ ਕਹਿੰਦੇ ਤਾਂ ਨਹੀਂ?
ਨਾ ਨਾ, ਇਹ ਮੇਰਾ ਵੀ ਘਰ ਹੈ, ਐਂ ਕਿਵੇਂ ਕਹਿਣਗੇ ਕੁਛ? ਆ ਜਾ ਆ ਜਾ, ਡਰਨਾ।
ਕੀ ਲੱਗਦਾ?
ਹਾਂ ਬਾਪੂ।
Gogi ਵਿਆਹ ਕਰਾ ਲਿਆ ਓਏ?
ਹਾਂ ਹਾਂ ਬਾਪੂ, ਬਹਿ ਜਾ।
ਹਾਂ, ਵਧੀਆ ਕੀਤਾ, ਵਧੀਆ ਕੀਤਾ।
ਹਾਂ,
ਨਹੀਂ ਦੀ ਤੇਰੀ ਮਾਂ ਤਾਂ ਉਹ ਪਤਾ ਨਹੀਂ ਕਿਹਨੂੰ ਪੱਲੇ ਪਾਉਣ ਦੀ ਤੇਰੇ।
ਹੋਰ ਮੈਨੂੰ ਤਾਂ ਆਪ ਐ ਹੋਇਆ ਪਿਆ ਸੀ ਕਿ ਤੜਕੇ ਦੀ ਕਹੀ ਜਾਂਦੀ ਹੈ ਸਾਕ ਕਰਾਉਣਾ, ਸਾਕ ਕਰਾਉਣਾ।
ਦੱਸਦਾ ਦਿੰਦਾ ਆਪਾਂ ਤਾਂ ਕਰਤਾਰ ਰਾਮਲੇ ਦਾ ਲਵਾਉਣਾ ਸੀ ਖਾੜਾ।
ਦੱਸਿਆ ਸੀ ਬਾਪੂ ਤੈਨੂੰ ਮੈਂ ਕਿੱਦਾਂ ਦਾ ਦੱਸਿਆ ਤਾਂ ਹੋਇਆ ਸੀ।
ਉਹ ਬਸ ਉਹਨੇ ਲੈ ਲਈ।
ਬਹਿ ਜਾ ਤੂੰ, ਬਹਿ ਜਾ। ਖਾੜਾ ਤਾਂ ਬਾਪੂ ਜੇ ਹੁਣ ਵੀ ਲਵਾ ਲੈ।
ਸ਼ਾਬਾਸ਼ੀ ਸ਼ਾਬਾਸ਼ੀ, ਬਹੁਤ ਵਧੀਆ ਕੀਤਾ।
gogi, ਤੂੰ ਮੈਂ ਮਰ ਜਾ ਬੇ, ਆ ਕੌਣ ਹੈ? ਤੂੰ ਤੂੰ ਵਿਆਹ ਕਰਵਾ ਲਿਆ?
ਵਿਆਹ ਕਰਾ ਲਿਆ। ਹਾਂ,
ਵੇ ਮੈਨੂੰ ਦੱਸਣਾ ਤੂੰ ਜ਼ਰੂਰੀ ਨਹੀਂ ਸਮਝਿਆ?
ਉਹ ਕੋਈ ਨਹੀਂ, ਸਬਰ।
ਤੂੰ ਚੁੱਪ ਕਰ।
ਦੱਸਿਆ ਸੀ ਮੰਮੀ ਤੈਨੂੰ।
ਕੌਣ ਹੈ ਨੀ ਤੂੰ? ਇੱਧਰ ਨੂੰ ਆ। ਕੌਣ ਹੈ? ਕਿਹੜਾ ਖਾਨਦਾਨ ਹੈ?
ਡਰਦੀ ਕਿਉਂ ਆ, ਡਰਦੀ ਕਿਉਂ ਆ ਤੂੰ? ਅੱਗੇ ਆ ਜਾਣਾ।
ਕਿਹੜਾ ਪਿੰਡ ਹੈ? ਤੇ gogi ਨੂੰ ਕਦੋਂ ਤੋਂ ਜਾਣਦੀ ਸੀ? ਵੇ gogi, ਹਾਏ, ਆ ਕੀ ਕਰਤਾ ਤੂੰ? ਮੈਂ ਤੈਨੂੰ ਜਮਾ ਸ਼ਰਮ ਨਹੀਂ ਆਈ? ਮੈਂ ਮੇਰੀਆਂ ਸੱਦਰਾਂ ਰੋਲ ਕੇ ਰੱਖਤੀਆਂ ਵੇ। ਵੇ ਤੂੰ ਆਪਣੀ ਮਾਂ ਬਾਰੇ ਤਾਂ ਸੋਚ ਲੈਂਦਾ। ਵੇ ਤੈਨੂੰ ਜਮਾ ਸ਼ਰਮ ਨਹੀਂ ਆਈ, ਤੂੰ ਜਮਾ ਹੀ ਨਹੀਂ ਮੇਰੇ ਬਾਰੇ ਸੋਚਿਆ। ਵੇ ਤੈਨੂੰ ਸ਼ਰਮ ਨਹੀਂ ਆਈ?
ਉਹ ਕੋਈ ਨਹੀਂ, ਕੋਈ ਨਹੀਂ, ਸਹਿਜ ਬੱਤੇ ਨਾਲ ਗੱਲ ਕਰ ਲੈ ਤੂੰ, ਬਿਠਾ ਲੈ ਦੋ ਮਿੰਟ, ਖੜ ਜਾ।
ਤੂੰ ਤਾਂ ਚੁੱਪ ਹੀ ਕਰ ਜਾ। ਕੁੜੇ, ਕਿਹੜਾ ਪਿੰਡ ਆ ਤੇਰਾ? ਦੱਸ, ਪਿੰਡ ਕਿਹੜਾ ਤੇਰਾ?
ਦੱਸ ਦੇ, ਦੱਸ ਦੇ, ਡਰ ਨਾ, ਦੱਸ ਦੇ।
ਅਸੀਂ ਇਕੱਠੇ ਪੜ੍ਹਦੇ ਸੀ ਜੀ।
ਨਾ ਤੈਨੂੰ ਸ਼ਰਮ ਨਹੀਂ ਆਈ? ਮੈਂ ਪੜਨ ਪੜਾਉਣ ਨਹੀਂ ਪੁੱਛਦੀ, ਮੈਂ ਇਹ ਪੁੱਛਦੀ ਵੀ ਤੇਰਾ ਪਿੰਡ ਕਿਹੜਾ ਆ। ਨਾ ਤੇਰੇ ਮਾਂ ਪਿਓ ਨੂੰ ਪਤਾ ਵੀ ਤੂੰ ਇਹਨਾਂ ਨਿਕਲ ਕੇ ਵਿਆਹ ਕਰਵਾਇਆ?
ਮਾਂ ਹਾਂਜੀ, ਉਹਨਾਂ ਨੂੰ ਪਤਾ।
ਮਾਂ ਪਿਓ ਵੀ ਕੰਜਰ ਹੋਣਗੇ ਏਦਾਂ ਦੇ ਤੇਰੇ ਵਰਗੇ, ਜਿਹੜੇ ਤੈਨੂੰ ਇਹਦੇ ਬਿੱਲੜ ਦੇ ਲੜ ਲਾਤਾ। ਨਾ ਤੇਰੇ ਮਾਂ ਪਿਓ ਨੇ ਨਹੀਂ ਜਮਾਂ ਸੋਚਿਆ? ਸ਼ਰਮ ਹੈ ਹੈ ਤੁਹਾਨੂੰ ਕਿ ਨਹੀਂ ਹੈ? ਡੁੱਬ ਕੇ ਮਰਨੀ। ਹੱਲੇ ਕਿਵੇਂ ਚੁੱਪ ਕਰਕੇ ਬੁੱਤ ਬਣ ਕੇ ਖੜਾ, ਰੰਨ ਦਾ ਗੁਲਾਮ ਆਉਂਦਾ ਹੀ ਬਣ ਗਿਆ। ਹਾਂ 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 ਤੇਰੇ ਇੰਨਾ ਸੋਨਾ ਪਾ ਰੱਖਿਆ।
ਹਾਂਜੀ।
ਇਹ ਤਾਂ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਲੱਗਦੀ ਆ। ਇੱਕ ਵਾਰੀ ਇਹਦੇ ਤੋਂ ਸੋਨਾ ਲੈ ਲਾਂ, ਫੇਰ ਦੇਖ ਇਹਦੇ ਮੈਂ ਕਿਵੇਂ ਭਾਜੜਾਂ ਪਵਾਉਣੀ ਆ। ਮਾੜਾ ਮੋਟਾ ਮੇਰੇ ਬਾਰੇ ਤਾਂ ਸੋਚ ਲੈਂਦੇ, ਸ਼ਰੀਕੇ ਬਾਰੇ ਸੋਚ ਲੈਂਦੇ। ਕੀ ਮੂੰਹ ਦਿਖਾਉਂਗੀ ਲੋਕਾਂ ਨੂੰ ਮੈਂ?
ਮੰਮੀ ਫੇਰ ਕੀ ਹੋ ਗਿਆ ਜੇ ਵਿਆਹ ਕਰਵਾ ਲਿਆ, ਦੁਨੀਆ ਹੀ ਕਰਵਾਉਂਦੀ ਆ।
ਮੈਨੂੰ ਲੱਗਦਾ ਤੂੰ ਵੀ ਇਹਦੇ ਨਾਲੇ ਰਲਿਆ ਹੋਇਆ। ਹੰ।
ਚਲੋ gogi, ਅੰਦਰ ਚਲੋ ਤੁਸੀਂ।
ਆ ਜਾ ਅੰਦਰ।
ਸ਼ਰਮ ਲਾ ਰੱਖੀ ਆ ਸਾਰੇ ਟੱਬਰ ਨੇ। ਆ ਚੌਰਾਂ ਨਾਲ ਰਲਿਆ ਆ। ਡੁੱਬ ਕੇ ਮਰਨਾ, ਨਾ ਮਰਦਾ ਨਾ ਮਰਨ ਦਿੰਦਾ। ਤੇਰੇ ਨਾਲੋਂ ਤਾਂ ਮੈਂ ਰੰਡੀ ਚੰਗੀ ਆ।
ਮੇਰੀ ਮੇਰੇ ਤੇ ਆ ਜਾ ਕਰ ਤੂੰ ਤਾਂ ਫਿਰ।
ਮੰਮੀ ਤੈਨੂੰ ਗਲ ਪੈਣ ਤੋਂ ਬਿਨਾ ਹੋਰ ਕੰਮ ਆਉਂਦਾ ਨਹੀਂ?
ਮੈਨੂੰ ਨਹੀਂ ਆਉਂਦਾ। ਜੇ ਮੈਂ ਸਹੀ ਨੂੰ ਸਹੀ ਕਹਿੰਨੀ ਆ, ਗਲਤ ਨੂੰ ਗਲਤ ਕਹਿੰਨੀ ਆ, ਤਾਂ ਮੈਂ ਗਲਤ ਆ।
ਆ ਰੌਲਾ ਜਿਹਾ ਕੀ ਪਈ ਜਾਂਦਾ ਹੈ? ਦੇਖਾਂ ਭਲਾ। ਹੈਂ? ਹੈ gogi, ਤੈਂ ਵਿਆਹ ਕਰਾ ਲਿਆ?
ਹਾਂ, ਵਿਆਹ ਕਰਾ ਲਿਆ।
ਨੀ ਮੈਂ ਮਰ ਜਾ ਸਦਕੇ। ਆ ਜਾ ਅੰਦਰ ਆ ਜਾ। ਨਾ ਚੱਲ ਬਸ ਰਹਿਣ ਦੇ, ਆ ਜਾ ਇੱਧਰ ਆ ਜਾ। ਤੂੰ ਇੱਥੇ ਬੈਠ, ਬਹਿ ਜਾ। gogi, ਤੂੰ ਵੀ ਬਹਿ ਜਾ। ਮੈਂ ਮੰਮੀ ਨੂੰ ਲਿਆਉਣੀ ਆ ਬੁਲਾ ਕੇ, ਮੂੰਹ ਜਠਾਊਗੀ ਤੁਹਾਡਾ। ਚੰਗਾ ਲੈ ਮੰਮੀ ਨੂੰ ਕਹਾਂ ਵੀ ਮੰਮੀ ਉਹਨਾਂ ਨੂੰ ਪਿਆਲਾ ਦੇ ਦਿਓ, ਉਹ ਵੀ ਘਰ ਦੀ ਨੂੰਹ ਐ, ਵਿਆਹ ਕੇ ਲੈਂਦੀ ਐ। ਲੈ ਸਮਾਨ ਧਰ ਲਾ। ਲੈ, ਹੁਣ ਕਹਿ ਨਾ ਜਾਵਾਂ ਮੰਮੀ ਕੋਲੇ।
ਲੱਗਦੀ ਤਾਂ ਚੰਗੇ ਘਰ-ਬਾਰ ਦੀ ਆ, ਬਾਕੀ ਦੇਖ ਲੈਨੇ ਆ।
ਮੰਮੀ, ਆ ਉਹਨਾਂ ਦਾ ਮਿੱਠਾ ਮੂੰਹ ਕਰਾ ਦਿਓ, ਮੂੰਹ ਚਠਾ ਦਿਓ, ਸ਼ਗਨ ਕਰ ਦਿਓ।
ਜਾ ਹੁਣ ਮੇਰੇ ਸਰਾਣੇ ਖੜੀ ਕੀ ਕਿੱਥੇ ਕਰਨਾ ਇਹਦਾ ਸ਼ਗਨ। ਹੂੰ ਇੱਕ ਵਾਰੀ ਗਹਿਣੇ ਲੈ ਲਾ ਮਿੱਠੀ ਪਿਆਰੀ ਹੋ ਕੇ, ਬਾਕੀ ਕੁਛ ਤਾਂ ਬਾਅਦ ਵਿੱਚ ਕਰੂੰਗੀ।
ਅਮਨੇ, ਤੂੰ ਡਰੀ ਡਰੀ ਕਿਉਂ ਬੈਠੀ ਐ? ਸਹੀ ਹੋ ਕੇ ਬਹਿ ਜਾ ਨਾ।
gogi ਪੁੱਤ, ਕੀ ਨਾਂ ਆ ਕੁੜੇ ਤੇਰਾ?
ਮੇਰਾ ਨਾਮ aman ਹੈ ਜੀ।
ਮੰਮੀ, ਉੱਤੇ ਬਹਿ ਜਾਓ।
ਪਿੰਡ ਕਿਹੜਾ ਤੇਰਾ?
ਮਾਨਸਾ ਜੀ।
ਅੱਛਾ ਚਲ ਕੋਈ ਨਹੀਂ।
ਮੰਮੀ, ਜਿਹੜਾ ਕੁਝ ਹੋਣਾ ਸੀ ਹੋ ਗਿਆ। ਬਾਕੀ ਮੈਂ ਇਹਨਾਂ ਦੇ ਮਾਪਿਓ ਨਾਲ ਵੀ ਤੁਹਾਨੂੰ ਮਿਲਾਉਂਗਾ। ਤੇ ਇਹ ਨਾਲੇ ਕੋਈ ਐਵੇਂ ਨਹੀਂ ਹੈਗੀ ਵੀ ਕੋਈ ਉਹੀ ਐ, ਇਹ ਵਧੀਆ ਘਰ ਦੀ ਕੁੜੀ ਐ।
ਅੱਛਾ ਚਲੋ ਭਾਈ, ਉਹ ਤਾਂ ਪਤਾ ਲੱਗਦਾ ਹੀ ਆ ਦੇਖਣ ਤੋਂ। ਲੈ ਪੁੱਤ, ਸਹੀ ਗੱਲ ਆ gogi, ਜੋ ਹੋਣਾ ਸੀ ਹੋ ਗਿਆ। ਲੈ ਪੁੱਤ, ਰਾਜੀ ਰਹਿ।
ਪੜ੍ਹੀ ਲਿਖੀ ਐ?
ਦੱਸ ਨਾ ਮੰਮੀ ਨੂੰ।
ਹਾਂਜੀ।
ਨਾਲ ਪੜ੍ਹਦੀ ਸੀ ਇਹਦੇ?
ਹਾਂ ਮੰਮੀ, ਨਾਲ ਪੜ੍ਹਦੀ ਸੀ।
ਆਹੀ ਕੁਛ ਕਰਨ ਜਾਂਦੇ ਸੀ। ਚੱਲ ਕੋਈ ਨਹੀਂ, ਜਾ ਜਾ ਕੇ ਕੋਈ ਕੰਮ ਧੰਦਾ ਦੇਖ ਲੈ।
ਹਾਂ ਜਾਨਾ ਮੈਂ, ਆ ਸਾਂਭਦੇ ਲੈ।
ਹੋਰ ਧੀਏ, ਸੋਨਾ ਤਾਂ ਵਾਹਵਾ ਪਾਤਾ ਤੇਰੇ ਪੇਕਿਆਂ ਨੇ।
ਹਾਂਜੀ।
ਪੁੱਤ, ਵੈਸੇ ਮੈਨੂੰ ਕਹਿਣਾ ਤਾਂ ਚਾਹੀਦਾ ਨਹੀਂ, ਚਲੋ ਭਾਈ ਤੁਸੀਂ ਸਮਝਦਾਰ ਆ, ਅੱਜ ਕੱਲ੍ਹ ਸਮਾਂ ਨਹੀਂ ਰਿਹਾ ਇੰਨਾ ਸੋਨਾ ਪਾ ਕੇ ਰੱਖਣ ਦਾ। ਮੈਂ ਤੈਨੂੰ ਐਂ ਕਹਿੰਦੀ ਸੀ ਬਈ ਤੂੰ ਮੇਰੇ ਕੋਲ ਫੜਾ ਦੇ ਸਾਰਾ ਸੋਨਾ। ਹਾਂ, ਤੈਨੂੰ ਪਤਾ ਨਹੀਂ ਅੱਜ ਕੱਲ੍ਹ ਆਹ ਪਿੰਡਾਂ 'ਚ ਮੰਗਤੇ ਮੁੰਗਤੇ ਬਹੁਤ ਫਿਰਦੇ ਆ, ਪਤਾ ਨਹੀਂ ਕਿਸੇ ਦੇ ਦਿਲ ਦਾ ਥੋੜ੍ਹੀ ਪਤਾ ਹੈ। ਨਾਲੇ ਸੋਨਾ ਤਾਂ ਖੁਦ ਚੋਰ ਹੈ। ਤੂੰ ਐਂ ਕਰ ਪੁੱਤ, ਆ ਲਾ ਕੇ ਫੜਾ ਦੇ ਮੇਰੇ ਕੋਲ, ਚੰਗੀ ਰਹੂੰਗੀ। gogi ਲੋਕਰ 'ਚ ਰੱਖਿਆਉਂਗਾ ਸੋਨਾ।
ਠੀਕ ਹੈ ਜੀ।
ਲਿਆ ਪੁੱਤ, ਨਾਲੇ ਤੈਨੂੰ ਡਰਨ ਦੀ ਲੋੜ ਨਹੀਂ, ਜਦ ਵਿਆਹ ਹੀ ਕਰਾ ਲਿਆ, ਇਹ ਸਭ ਕੁਛ ਵੀ ਤੇਰਾ, ਘਰ ਵੀ ਤੇਰਾ। ਬਸ ਆਪਣਾ ਘਰ ਸਮਝ ਇਹਨੂੰ ਪੁੱਤ, ਨਾਲੇ ਮੈਨੂੰ ਵੀ ਆਪਣੀ ਮਾਂ ਹੀ ਸਮਝ। ਆਪਣੇ ਮਾਂ ਪਿਓ ਨੂੰ ਜ਼ਰੂਰ ਮਿਲਾ ਦੀ ਮੇਰੇ ਨਾਲ। ਬਹੁਤ ਸਮਝਦਾਰ ਹੈ ਦੇਖਣ ਨੂੰ ਤਾਂ। ਚੱਲ ਪੁੱਤ, ਤੂੰ ਜਰਾ ਪਰ ਆਰਾਮ ਕਰ ਲੈ, ਮੈਂ ਸੰਭਾਲ ਕੇ ਆਉਣੀ ਆ, ਠੀਕ ਹੈ?
ਠੀਕ ਹੈ ਜੀ।
ਚੱਲ ਤੂੰ ਕਰ ਆਰਾਮ। ਲੈ ਸਾਰੇ ਘਰ ਦੇ ਆਸੇ-ਪਾਸੇ ਆ, ਮੈਂ ਗਹਿਣੇ ਪਾ ਕੇ ਤਾਂ ਦੇਖਾਂ। ਕੁਲਦੀਪ ਕੌਰੇ, ਤੂੰ ਕਿਹੋ ਜਿਹੀ ਲੱਗਦੀ ਆ? ਸ਼ੀਸ਼ਾ, ਸ਼ੀਸ਼ਾ ਤਾਂ ਉਹਨਾਂ ਦੇ ਕਮਰੇ 'ਚ ਹੀ ਆ, ਉਹ ਹੈ ਨਹੀਂ। ਸ਼ੀਸ਼ੇ ਬਾਰੇ ਪਾ ਕੇ ਦੇਖਦੀ ਆ ਗਹਿਣੇ।
ਕਿਸੇ ਨੇ ਦੇਖਿਆ ਤਾਂ ਨਹੀਂ? ਹਾਏ ਬੰਗਾਂ, ਚੂੜੀਆਂ ਦੇਖੀ, ਕਿੰਨੇ ਟਾਈਮ ਦੀਆਂ ਚਾਂਦੀ ਦੀਆਂ ਪਾਈ ਫਿਰਦੀ ਸੀ, ਮਸਾਂ ਜਾ ਕੇ ਸੋਨੇ ਦੀਆਂ ਚੂੜੀਆਂ ਜੁੜੀਆਂ। ਹਾਏ ਹਾਰ। ਕੁਲਦੀਪ ਕੌਰੇ, ਤੂੰ ਤਾਂ ਕਿਸੇ ਮਹਾਰਾਣੀ ਤੋਂ ਘੱਟ ਨਹੀਂ ਲੱਗਦੀ। ਗੋਰਾ ਰੰਗ, ਹਾਏ ਸੋਨਾ ਕਿੰਨਾ ਚਮਕਦਾ। ਹਮ। ਇਹਨੂੰ ਸੰਭਾਲ ਲਵਾਂ, ਇਹ ਮੇਰੇ ਵਾਸਤੇ ਬਹੁਤ ਕੀਮਤੀ ਆ। ਹਾਏ ਦੇਖੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੰਨਾ ਕੁਛ ਮੈਨੂੰ ਮਿਲ ਜਾਣਾ। ਹਾਂ ਤਾਂ ਮੇਰੀ ਲੋਟਰੀ ਨਿਕਲ ਗਈ। ਅੱਛਾ ਹੁਣ ਮੈਂ ਸੰਭਾਲ ਕੇ ਰੱਖਾਂ ਇਹਨੂੰ, ਕੋਈ ਦੇਖ ਵੀ ਨਾ ਲਵੇ। ਖੁੱਲ ਜਾ, ਇਹ ਵੀ ਕਹਿੰਦੀ ਆ ਵੀ ਕੁਲਦੀਪ ਕੌਰ ਦੀਆਂ ਬਾਹਾਂ 'ਚ ਹੀ ਪੈਣਾ। ਇਹਨਾਂ ਨੂੰ ਮੈਂ ਸੰਭਾਲ ਕੇ ਰੱਖਦੀ ਹਾਂ, ਜੇ ਕਿਸੇ ਨੇ ਦੇਖ ਲਿਆ ਸਾਰਾ ਭਾਂਡਾ ਮੇਰਾ ਫੁੱਟ ਜਾਊਗਾ। ਸ਼ੁਕਰ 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 ਮੈਨੂੰ ਕਿਸੇ ਨੇ ਦੇਖਿਆ ਨਹੀਂ। ਬਸ ਇਹ ਗਹਿਣੇ ਮੈਂ ਸੰਭਾਲ ਕੇ ਰੱਖਦੀ ਹਾਂ, ਮੈਂ ਸਾਫ਼ ਹੀ ਮੁੱਕਰ ਜਾਣਾ। ਮੈਂ ਕਹਣਾ ਮੈਂ ਕਦੋਂ ਤੇਰੇ ਤੋਂ ਗਹਿਣੇ ਲਏ ਆ? ਜੇ ਉਹ ਇਹ ਤੋਂ ਰੱਖਣ ਲਈ ਲੈ, ਇਹਨੇ ਤਾਂ ਮੈਨੂੰ ਕਿੱਥੋਂ ਦੇਣੇ ਆ? ਇਹੀ ਸਕੀਮ ਕੁਲਦੀਪ ਕੌਰ ਠੀਕ ਹੈ, ਠੀਕ ਹੈ। ਜਦੋਂ ਘਰ 'ਚ ਕੋਈ ਨਾ ਹੋਊਗਾ ਨਾ, ਫਿਰ ਗਹਿਣੇ ਪਾ ਪਾ ਕੇ ਦੇਖੂੰਗੀ, ਫੇਰ ਕਰੂੰਗੀ ਚਾਅ ਪੂਰਾ, ਨਾਲੇ ਆਪਣੇ ਪੇਕਿਆਂ ਦੇ ਘਰ ਪਾ ਕੇ ਜਾਊਂਗੀ। ਚਲੋ ਹੁਣ ਤੁਸੀਂ ਨਾ ਅਲਮਾਰੀ ਵਿੱਚ ਬਹਿ ਜਾਓ।
ਸੱਚ ਮੇਰੇ ਗਹਿਣੇ ਤਾਂ ਮੰਮੀ ਕੋਲ ਆ। ਚੱਲ ਪਹਿਲਾਂ ਮੈਂ ਤਿਆਰ ਹੋ ਲਾਂ, ਫਿਰ ਗਹਿਣੇ।
ਹੋ ਗਈ ਤਿਆਰ ਹੁਣ?
ਹਾਂ ਬਸ ਮੈਂ ਹੋਈ ਜਾਂਦੀ, ਮੇਰੇ ਗਹਿਣੇ ਮੰਮੀ ਕੋਲ ਆ, ਮੈਂ ਉਹਨਾਂ ਤੋਂ ਲਿਆਵਾਂ।
ਚੱਲ ਫਿਰ ਆ ਜਾ ਚੱਲੀਏ।
ਹਾਂ ਠੀਕ ਹੈ, ਦੋ ਮਿੰਟ।
ਲੈ ਆ, ਚੱਲ ਤੂੰ ਆ ਜਾ ਫਿਰ, ਜਲਦੀ ਹੋਈ ਤਿਆਰ, ਆ ਜਾ।
ਹਾਂ ਠੀਕ ਠੀਕ। ਮੰਮੀ ਜੀ, ਮੇਰੇ ਗਹਿਣੇ ਦਿਓ।
ਗਹਿਣੇ? ਤੂੰ ਕਿੱਥੇ ਜਾਣਾ ਪਾ ਕੇ ਗਹਿਣੇ?
ਅਸੀਂ ਮਾਨਸਾ ਜਾਂਦੇ ਸੀਗੇ,
ਮਾਨਸਾ? ਨਾ ਕੱਲ ਤਾਂ ਤੇਰਾ ਵਿਆਹ ਹੋਇਆ ਹਜੇ, ਤੂੰ ਅੱਜ ਬੂਥਾ ਚੱਕ ਕੇ ਮਾਨਸਾ ਨੂੰ ਤੁਰ ਪਈ।
ਅਸੀਂ ਸ਼ਾਪਿੰਗ ਕਰਕੇ ਆਉਣੀ ਆ ਥੋੜ੍ਹੀ ਜੀ।
ਅੱਛਾ ਲੈ, ਸਾਡੀ ਸੱਸ ਨੇ ਤਾਂ ਸਾਨੂੰ ਪੰਦਰਾਂ ਪੰਦਰਾਂ ਦਿਨ ਘਰੋਂ ਬਾਹਰ ਨਹੀਂ ਸੀ ਕੱਢਿਆ, ਹੰ, ਤੇ ਦੂਜੇ ਦਿਨ ਬੂਥਾ ਚੱਕ ਕੇ ਤੁਰ ਪਈ ਮਾਨਸਾ ਨੂੰ। ਨਾ ਕਿਹੜੀ ਤੇਰੀ ਸ਼ਾਪਿੰਗ ਰਹਿ ਗਈ?
ਮੈਂ ਮੈਂ ਇਹਨਾਂ ਨਾਲ ਜਾਣਾ, ਥੋੜ੍ਹਾ ਸਮਾਨ ਲੈ ਕੇ ਆਉਣਾ ਸੀ। ਮੇਰੇ ਗਹਿਣੇ ਦੇ ਦਿਓ, ਮੈਂ ਪਾ ਕੇ ਜਾਣੇ ਆ।
ਗਹਿਣੇ? ਅਹ, ਅੱਛਾ, ਕਿਹੜੇ ਗਹਿਣੇ?
ਜਿਹੜੇ ਤੁਸੀਂ ਉਹਦੇ ਮੇਰੇ ਤੋਂ ਰਾਤ ਲੈ ਨਹੀਂ ਸੀ ਲਏ ਵੀ ਮੈਂ ਸੰਭਾਲ ਦੂੰਗੀ, ਵੀ ਇੱਥੇ ਆਪਣੇ ਚੋਰ ਫਿਰਦੇ ਰਹਿੰਦੇ ਆ। ਤੁਸੀਂ ਫੜ ਲਏ ਸੀ ਮੈਥੋਂ ਗਹਿਣੇ, ਮੈਨੂੰ ਦੇ ਦਿਓ, ਮੈਂ ਪਾ ਕੇ ਜਾਣੇ ਆ।
ਮੈਂ ਤੇਰੇ ਕੋਲੋਂ ਕਦੋਂ ਗਹਿਣੇ ਲੈ ਲਏ? ਮੈਂ ਤਾਂ ਲਏ ਨਹੀਂ ਪੁੱਤ, ਤੈਨੂੰ ਜ਼ਰੂਰ ਗਲਤਫਹਿਮੀ ਹੋਈ ਹੋਣੀ ਆ। ਤੂੰ ਕਿਤੇ ਆਪ ਤਾਂ ਨਹੀਂ ਰੱਖ ਲਏ?
ਨਹੀਂ, ਤੁਸੀਂ ਮੈਥੋਂ ਲੈਤੇ ਨਹੀਂ ਨਹੀਂ ਤੁਸੀਂ ਲੈਤੇ ਤਾਂ ਹੈਗੇ ਆ ਮੈਥੋਂ ਵੀ ਮੈਂ ਸੰਭਾਲ ਦਿੰਨੀ ਆ।
ਕੋਈ ਨਹੀਂ ਤਿਆਰ ਹਜੇ ਤੂੰ ਹੁਣ?
ਮੇਰੇ ਗਹਿਣੇ ਫੜਾਏ ਸੀ ਮੰਮੀ ਨੂੰ, ਇਹ ਕਹਿੰਦੇ ਮੇਰੇ ਕੋਲ ਹੈ ਹੀ ਨਹੀਂ ਗੇ, ਇਹਨਾਂ ਨੇ ਮੈਥੋਂ ਲੈਤੇ ਸੀ, ਕਹਿੰਦੇ ਚੋਰ ਫਿਰਦੇ ਆ, ਮੈਂ ਸੰਭਾਲ ਦੂੰਗੀ।
ਲੈ ਪੁੱਤ, ਮੈਨੂੰ ਗਹਿਣੇ ਕਿਹੜੀ ਵੇਲੇ ਦੇਤੇ ਤੂੰ? ਕਮਲੀ, ਕਿਤੇ ਇੱਧਰ ਉੱਧਰ ਰੱਖ ਕੇ ਭੁੱਲ ਗਈ ਪੁੱਤ।
ਨਹੀਂ ਨਹੀਂ, ਮੈਂ ਤੁਹਾਨੂੰ ਹੀ ਫੜਾਏ ਨੇ ਗਹਿਣੇ, ਤੁਸੀਂ ਮੈਥੋਂ ਲੈ ਕੇ ਤਾਂ ਆਏ ਹੋ ਲਹਾ ਕੇ ਵੀ ਮੈਂ ਸੰਭਾਲ ਦੂੰਗੀ।
ਕਮਾਲ ਹੋ ਗਏ, ਬਾਰੇ ਨਹੀਂ ਆਉਣ ਦਿੰਦੀ। ਲੈ ਦੱਸ, ਮੈਂ ਕੋ ਚੋਰ ਨਹੀਂ ਆ? ਤੇਰੇ ਗਹਿਣੇ ਕੱਢ ਲੈ ਜਾਂ ਤੇਰੇ ਤੋਂ ਲੈ ਕੇ ਰੱਖ ਲੈ।
ਮੈਂ ਦਿੱਤੇ ਨੇ ਇਹਨਾਂ ਨੂੰ ਗਹਿਣੇ।
ਤੂੰ ਕਿਤੇ ਰੱਖ ਕੇ ਨਾ ਭੁੱਲ ਗਈ ਹੋਵੇਂ।
ਨਹੀਂ, ਮੈਂ ਰੱਖ ਕੇ ਭੁੱਲੀ, ਮੇਰੇ ਤੋਂ ਲਹਾ ਕੇ ਲੈ ਕੇ ਗਏ ਨੇ ਜਦੋਂ ਇਹ ਮ- ਮੈਨੂੰ ਉਹ ਪਿਆਲਾ ਦਿੰਦੇ ਸੀ।
ਨਾ ਨਾ ਪੁੱਤ gogi, ਮੇਰੇ ਕੋ ਗਹਿਣੇ ਕਿੱਥੋਂ ਆ ਗਏ? ਮੇਰੇ ਕੋ ਤਾਂ ਆਪ ਦੇ ਨਹੀਂ ਸਾਂਭੇ ਜਾਂਦੇ।
ਨਹੀਂ ਨਹੀਂ, ਇਹਨਾਂ ਕੋਲ ਹੀ ਨੇ, ਇਹਨਾਂ ਕੋਲ ਹੀ ਨੇ ਗਹਿਣੇ।
ਆ ਦੇਖ ਲੈ, ਮੈਂ ਤਾਂ ਤੇਰੀ ਨਾਨੀ ਵਾਲੀਆਂ ਬਾਲੀਆਂ ਪਾ ਰੱਖੀਆਂ। ਲੈ ਆ ਚਾਂਦੀ ਦੀਆਂ ਚੂੜੀਆਂ, ਆ ਇੱਕ ਚਾਂਦੀ ਦੀ ਛਾਪ। ਜੇ ਮੇਰੇ ਕੋ ਹੁੰਦੇ ਤਾਂ ਮੈਂ ਤੈਨੂੰ ਦਿੰਦੀ ਨਾ।
ਨਹੀਂ, ਮੈਂ ਇਹਨਾਂ ਨੂੰ ਹੀ ਫੜਾਏ ਨੇ, ਇਹਨਾਂ ਨੇ ਮੇਰੇ ਤੋਂ ਲਹਾਏ ਨੇ ਵੀ ਮੈਂ ਸੰਭਾਲ ਦੂੰਗੀ।
ਕਮਲੀ, ਕੋਈ ਗੱਲ ਕਰੀ ਜਾਂਦੀ ਆ। ਪੁੱਤ, ਇੱਧਰ ਉੱਧਰ ਦੇਖ ਲੈ, ਕਿਤੇ ਰੱਖੇ ਹੋਣੇ ਆ ਤੂੰ।
ਨਹੀਂ ਰੱਖੇ ਮੈਂ, ਤੁਹਾਡੇ ਕੋਲ ਹੀ ਨੇ।
ਕਿਤੇ ਤੂੰ ਵੱਡੀ ਨੂੰ ਤਾਂ ਨਹੀਂ ਫੜਾਤੇ?
ਨਹੀਂ ਨਹੀਂ, ਉਹਨਾਂ ਨੂੰ ਨਹੀਂ ਫੜਾਏ, ਤੁਸੀਂ ਤਾਂ ਲੈ ਕੇ ਗਏ ਹੋ ਲਹਾ ਕੇ ਮੈਥੋਂ।
ਕਮਾਲ ਹੋ ਗਈ।
ਮੈਂ ਸੱਚ ਕਹਿਣੀ ਆ, ਇਹਨਾਂ ਕੋਲ ਹੀ ਨੇ।
ਕਦੋਂ ਫੜਾਏ ਸੀ?
ਜਦੋਂ ਤੁਸੀਂ ਉੱਠ ਕੇ ਚਲੇ ਗਏ ਸੀ, ਇਹ ਪਿਆਲਾ ਦਿੰਦੇ ਸੀ, ਉਦੋਂ ਬਾਅਦ ਚ ਮੇਰੇ ਕੋਲ ਬੈਠੇ ਸੀ ਨਾ, ਮੈਨੂੰ ਕਹਿੰਦੇ ਆਪਣੇ ਚੋਰ ਫਿਰਦੇ ਰਹਿੰਦੇ, ਮੈਂ ਸੰਭਾਲ ਦੂੰਗੀ। ਮੈਂ ਕਿਹਾ ਚਲੋ ਇਹ ਵੱਡੇ ਨੇ, ਸੰਭਾਲ ਦੇਣਗੇ।
ਨਾ ਨਾ ਪੁੱਤ, ਮੇਰੇ ਕੋਲ ਗਹਿਣੇ ਹੈ ਨਹੀਂ।
ਹੁਣ ਇਹ ਕਹਿੰਦੇ ਹੈ ਨਹੀਂ।
ਜੇ ਮੇਰੇ ਕੋਲ ਹੁੰਦੇ ਤਾਂ ਮੈਂ ਤੈਨੂੰ ਦਿੰਦੀ ਨਾ। ਦੇਖ ਤਾਂ ਸਹੀ, ਆਪਣੀ ਸੱਸ ਤੇ ਇਲਜ਼ਾਮ ਲਾਉਂਦੀ ਆ ਨਾ, ਸ਼ਰਮ ਹੈਗੀ ਆ ਕਿ ਨਹੀਂ? ਉਹੀ ਗੱਲ ਕਰ ਦਿੱਤੀ ਨਿਕਲੀ ਉਧੜਿਆਂ ਵਾਲੀ।
ਮੇਰੇ ਮਾਪਿਓ ਨੇ ਤਾਂ ਇੰਨੇ ਉਹਦੇ ਨਾਲ ਪਾਏ ਸੀਗੇ,
ਮੰਮੀ ਹੈਗੇ ਤਾਂ ਦੇ ਦਿਓ ਚਲੋ।
ਲੈ ਵੇ ਤੂੰ ਵੀ ਇਹਦੀ ਬੋਲੀ ਬੋਲਣ ਲੱਗ ਪਿਆ ਹੈ। ਮਾੜੀ ਮੋਟੀ ਸ਼ਰਮ ਹੈ ਹੈਗੀ ਕਿ ਨਹੀਂ? ਆਪਣੀ ਮਾਂ ਤੇ ਇਲਜ਼ਾਮ ਲਾਣਾ। ਮੈਂ ਕਹਿੰਦੀ ਪਿਆਰ ਨਾਲ ਮੰਨ ਜਾਣ, ਪਿਆਰ ਨਾਲ ਮੰਨ ਜਾਣ, ਮੰਨਦਾ ਹੀ ਨਹੀਂ।
ਕਿੰਨਾ ਉਹਨਾਂ ਨੇ ਮਿਹਨਤ ਕਰਕੇ ਪਾਏ ਸੀ ਮੈਨੂੰ ਗਹਿਣੇ।
ਸਾਰੇ ਮਿਹਨਤ ਕਰਕੇ ਦਿੰਦੇ ਹੁੰਦੇ ਕਮਾਈ ਆਪਣੀ ਧੀ ਨੂੰ। ਤੇਰੇ ਮਾਪਿਆਂ ਨੇ ਅਨੋਖੀ ਨਹੀਂ ਸੀ ਦਿੱਤੀ। ਪਤਾ ਨਹੀਂ ਆਪੇ ਵੇਚ ਵੱਟ ਕੇ ਖਾਣ ਦੀ ਸਲਾਹ ਆ।
ਤੂੰ ਪਹਿਲਾਂ ਦੇਖਣਾ ਸੀ ਫਿਰ ਰੱਖਣ ਤੋਂ ਪਹਿਲਾਂ, ਫੜਾਉਣ ਤੋਂ ਪਹਿਲਾਂ ਮੈਨੂੰ ਤਾਂ ਪੁੱਛ ਲੈਂਦੀ।
ਮੈਂ ਕਿਹਾ ਚਲੋ ਇਹ ਵੱਡੇ ਨੇ ਵੀ ਇਹ ਸੰਭਾਲ ਦੇਣਗੇ, ਉਹ ਤੁਹਾਨੂੰ ਕੀ ਪੁੱਛਣਾ ਸੀ। ਮੈਂ ਇਹਨਾਂ ਨੂੰ ਦੇਤਾ ਦੇਤੇ, ਹੁਣ ਇਹ ਮੁੱਕਰਦੇ ਨੇ, ਕਹਿੰਦੇ ਹੈ ਨਹੀਂ ਮੇਰੇ ਕੋਲ।
ਆ ਦੇਣੀ ਕੱਲ ਵਿਆਹੀ ਆਈ ਐ ਤੇ ਸੱਸ ਤੇ ਇਲਜ਼ਾਮ ਚੱਕਦੀ ਐ ਹੈਂ।
ਮੈਂ ਤਾਂ ਇੰਨਾ ਵਿਸ਼ਵਾਸ ਕਰਕੇ ਤੁਹਾਨੂੰ ਗਹਿਣੇ ਦਿੱਤੇ ਸੀ, ਤੁਸੀਂ ਇੰਨਾ ਝੂਠ ਬੋਲਦੇ ਹੋ। ਮੇਰੇ ਤਾਂ ਸਾਰੇ ਗਹਿਣੇ।
ਚੱਲ ਕੋਈ ਗੱਲ ਨਹੀਂ, ਆ ਜਾ।
ਮੰਮੀ, ਤੁਸੀਂ ਤਾਂ ਗਹਿਣੇ ਲਏ ਸੀਗੇ, ਤੁਸੀਂ ਹੁਣ ਮੁੱਕਰੀ ਜਾਂਦੇ ਹੋ ਜਵਾਖੜੀ ਦੇ ਗਹਿਣੇ।
ਅੱਛਾ, ਛੱਪੜ ਦਾ ਗੋਆ ਡੱਡੂ। ਮੇਰੀ ਗੱਲ ਸੁਣ ਲੈ ਇੱਕ, ਜੇ ਇਹ ਗੱਲ ਮੁੜ ਕੇ ਕਹੀ ਨਾ ਵੀ ਗਹਿਣੇ ਉਹਨੂੰ ਦੇ ਦੇ ਜਾਂ ਮੇਰੇ ਕੋਲ ਆ, ਕਿਸੇ ਨੂੰ ਪਤਾ ਲੱਗਾ ਤਾਂ ਦੇਖੀ ਸਹੀ ਤੇਰਾ ਹਾਲ ਮੈਂ ਕੀ ਕਰਦੀ ਆ। ਲੱਗੀ ਸਮਝ? ਮੈਂ ਤੈਨੂੰ ਪਹਿਲੇ ਨਹੀਂ ਤੇਰੇ ਪੇਕੇ ਘਰ ਜਾਣ ਦਿੰਦੀ, ਇਹ ਦੇਖ ਲਈ ਉਹਨਾਂ ਦਾ ਵੀ ਆਉਣਾ ਬੰਦ ਕਰ ਦੂੰ ਜੇ ਆਪਣੀ ਜ਼ਬਾਨ ਖੋਲੀ ਐ। ਇਸ ਘਰ ਵਿੱਚ ਮੇਰੀ ਮਰਜ਼ੀ ਚੱਲਦੀ ਸੀ, ਚੱਲਦੀ ਹੈ ਤੇ ਚੱਲਦੀ ਹੀ ਰਹੂਗੀ। ਚੱਲ ਦਫਾ ਹੋ। ਆਈ ਭੱਟੀ ਉਹਦੀ ਵਕੀਲ ਬਣ ਕੇ, ਮੰਮੀ ਜੀ ਤੁਸੀਂ ਤਾਂ ਗਹਿਣੇ ਲਏ ਸੀ। ਹੂੰ, ਮੈਂ ਤਾਂ ਮਰੀ ਹੋਈ ਕਿਸੇ ਨੂੰ ਜੂੰ ਨਾ ਛੱਡਾਂ, ਇਹ ਤਾਂ ਫੇਰ ਗਹਿਣੇ ਆ। ਸੋਨੇ ਵਰਗਾ ਮੇਰਾ ਪੁੱਤ ਆਪਣੇ ਕਬਜ਼ੇ ਹੇਠ ਕਰ ਲਿਆ, ਉਹਦੇ ਬਦਲੇ ਮੈਂ ਐਨੇ ਕੁ ਗਹਿਣੇ ਵੀ ਨਹੀਂ ਲੈ ਸਕਦੀ ਹੈ ਕਮਲੀ। ਹੂੰ।